ਕਿਸਾਨ ਜਥੇਬੰਦੀਆਂ ਦੇ ਦਿੱਤੇ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਧੁਰੀ ਰੇਲਵੇ ਸਟੇਸ਼ਨ ਤੇ ਸੁੰਨਸਾਨ ਦੇਖਣ ਨੂੰ ਮਿਲੀ। ਉੱਥੇ ਹੀ ਧੁਰੀ ਦੇ ਬੱਸ ਸਟੈਂਡ ਤੇ ਬੱਸ ਮਾਲਕਾਂ ਨੇ ਬੱਸਾਂ ਬੰਦ ਕਰਕੇ ਕਿਸਾਨਾਂ ਦਾ ਦਿੱਤਾ ਸਾਥ। ਤਸਵੀਰਾਂ ਧੁਰੀ ਸ਼ਹਿਰ ਦੇ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਦੀਆਂ ਹਨ, ਜਿੱਥੇ ਕਿ ਬੱਸ ਮਾਲਕਾਂ ਵੱਲੋਂ ਬੱਸਾਂ ਬੰਦ ਕਰਕੇ ਕਿਸਾਨਾਂ ਦਾ ਪੰਜਾਬ ਬੰਦ ਵਿੱਚ ਪੂਰਾ ਸਾਥ ਦਿੱਤਾ ਗਿਆ।
ਜੀ ਅਸੀਂ ਤਾਂ ਪੂਰਾ ਸਮਰਥਨ ਕਰਦੇ ਹਾਂ ਹੜਤਾਲ ਦੇ ਵਿੱਚ। ਕੋਈ ਵਿੱਚ ਦੁਖੀ ਵੀ ਹੁੰਦੇ ਨੇ ਲੋਕ ਕਈ, ਦੇਖ ਮਜਬੂਰੀਆਂ ਬਸ ਕਰਨਾ ਪੈਂਦਾ, ਇਹ ਉਹ ਨਹੀਂ ਕਰਨਾ ਪੈਂਦਾ। ਦੇਖ ਤਾਂ ਸਮਰਥਨ ਦਿੱਤਾ ਵੀ ਉਹ ਜੇ ਮੰਗਾਂ ਮੰਨੀਆਂ ਜਾਣ ਤੇ ਗੱਡੀ ਲੀਹ 'ਤੇ ਆਵੇ। ਸਾਨੂੰ ਵੀ ਰੋਜ਼ ਧਰਨੇ 'ਚ ਤਾਂ ਔਖਾ ਤਾਂ ਹੁੰਦੇ ਆ, ਹਰੇਕ ਨੂੰ ਔਖਾ, ਹਰੇਕ ਵਰਗ ਔਖਾ ਹੁੰਦਾ। ਧਰਨੇ ਲਾਉਣ ਨੂੰ ਕਿਸੇ ਦਾ ਜੀਅ ਵੀ ਨਹੀਂ ਕਰਦਾ ਹੁੰਦਾ, ਘਰੋਂ ਵੀ ਵਿਹਲਾ ਹੋਵੇ ਹਰੇਕ ਬੰਦਾ ਵੀ ਧਰਨੇ ਲਾਉਣ ਲੱਗ ਜੇ। ਗੱਲਾਂ ਇਹ ਨੇ ਜੀ ਵੀਰੋ ਪੱਤਰਕਾਰ, ਤੁਹਾਡੇ ਵੀ ਦੇਖ ਜ਼ਿੰਮੇਵਾਰੀਆਂ ਬਹੁਤ ਨੇ ਜਿਹੜੀ ਤੁਸੀਂ ਨਿਭਾ ਰਹੇ ਹੋ। ਧੰਨਵਾਦ ਤੁਹਾਡੇ ਵੀ, ਤੁਸੀਂ ਫਿਰਦੇ ਹੋ ਬਈ ਠੰਡ ਦੇ ਵਿੱਚ ਇੰਨੀ ਦੇ ਵਿੱਚ। ਤੇ ਹੋਰ ਦੱਸੋ ਜੀ।
ਅੱਜ ਕੀ ਵਪਾਰੀ ਵੀ ਔਖਾ ਹੈ ਤੇ ਲੋਕ ਵੀ ਅੱਜ ਔਖੇ ਹੋ ਰਹੇ ਨੇ?
ਸਾਰੇ ਵਪਾਰੀ ਵਰਗ ਔਖਾ ਤਾਂ ਹਰੇਕ ਨਹੀਂ ਹੋਣਾ ਜੀ। ਪਹਿਲਾਂ ਤਾਂ ਦੇਖੋ ਜੀ ਛੁੱਟੀਆਂ ਹੋਣ ਲੰਘ ਗਈਆਂ ਕਿ ਠੀਕ ਹੈ ਜੀ, ਇਹ ਛੁੱਟੀ ਕਰਕੇ ਦੇਖੋ ਔਖਾ ਤਾਂ ਹਰੇਕ ਹੁੰਦਾ। ਦੇਖੋ ਫਿਰ ਵੀ ਔਖੇ ਚਾਹੇ ਸੌਖੇ ਬੰਦੇ ਨੇ ਘਰਾਂ 'ਚ ਰਹਿ ਕੇ ਵੀ ਇਹਨਾਂ ਦਾ ਸਮਰਥਨ ਕੀਤਾ, ਵਪਾਰੀ ਵਰਗ ਨੇ ਵੀ ਕੀਤਾ, ਦੁਕਾਨਦਾਰ ਵਰਗ ਨੇ ਵੀ ਕੀਤਾ। ਤੇ ਬਾਕੀ ਦੇਖੋ ਅਸੀਂ ਤੁਹਾਡੇ ਸਾਹਮਣੇ ਖੜੀਆਂ ਨੇ, ਅਸੀਂ ਤਾਂ ਬੰਦ ਕਰੀ ਖੜੇ ਜੀ।
ਤੇ ਪੰਜਾਬ ਬੰਦ ਹੈ, ਕਿੱਦਾਂ ਕੁ ਹੁੰਗਾਰਾ ਮਿਲ ਰਿਹਾ ਹੈ ਕਿ ਤੁਹਾਡੀਆਂ ਬੱਸਾਂ ਬੱਸ ਸਟੈਂਡ ਦੇ ਵਿੱਚ ਖੜੀਆਂ ਨੇ, ਕੀ ਕਹਿਣਾ ਹੈ?
ਤਕਰੀਬਨ 80-90% ਤਾਂ ਹੁੰਗਾਰਾ ਮਿਲ ਰਿਹਾ, ਦੇਖ ਰਹੇ ਹਾਂ, ਖਬਰਾਂ ਆ ਰਹੀਆਂ ਨੇਗੀਆਂ ਤੇ ਇਹ ਹੋਣਾ ਵੀ ਚਾਹੀਦਾ ਕਿਉਂਕਿ ਕਿਸਾਨਾਂ ਦੀ ਮੰਗਾਂ ਜਾਇਜ਼।
ਕੀ ਸਰਕਾਰਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਇਹ ਅਪੀਲ ਕਰਦੇ ਹਾਂ ਵੀ ਇਹਨਾਂ ਦੀਆਂ ਮੰਗਾਂ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ, ਕਿਉਂਕਿ ਇਹਨਾਂ ਦੀਆਂ ਮੰਗਾਂ ਜਾਇਜ਼ ਨੇਗੀਆਂ। ਪਹਿਲਾਂ ਵਾਅਦੇ ਕਰਕੇ ਫੇਰ ਸਰਕਾਰ ਪੂਰੇ ਨਹੀਂ ਮੰਗਾਂ ਕਰ ਰਹੀ। ਇਹ MSP ਦੀ ਗਰੰਟੀ ਹੈ, ਦੇਖੋ ਉਦੋਂ ਵਾਅਦਾ ਕੀਤਾ ਵੀ ਹਾਂ ਤੁਹਾਡੀ ਪੂਰੀ ਕਰਾਂਗੇ, ਪਰ ਇਹ ਕਰ ਨਹੀਂ ਰਹੀ। ਇਹ ਕਰਨੀ ਚਾਹੀਦੀ ਹੈ, MSP ਦੀ ਗਰੰਟੀ ਪੂਰੀ ਕਰਨੀ ਚਾਹੀਦੀ ਹੈ। ਤੇ ਹੋਰ ਵੀ ਮੰਗਾਂ ਨੇ, ਜਿਵੇਂ ਹੋਰ ਵੱਡੇ ਵੱਡੇ ਕਾਰੋਬਾਰੀਆਂ ਦੇ ਕਰਜ਼ੇ ਮਾਫ ਕੀਤੇ ਨੇ, ਕਿਸਾਨਾਂ ਦੇ ਵਿਚਾਰਿਆਂ ਦੇ ਥੋੜ੍ਹੇ ਥੋੜ੍ਹੇ ਕਰਜ਼ੇ ਨੇਗੇ, ਉਹ ਕੁੱਲ ਮਿਲਾ ਕੇ ਵੀ ਵੱਡੇ ਜਿਹੜੇ ਹੈਗੇ ਨੇ ਉਹਨਾਂ ਦੇ ਬਰਾਬਰ ਨਹੀਂ ਆਉਣੇ। ਇਹ ਵੀ ਉਹਨਾਂ ਦੇ ਗਰੀਬਾਂ ਦੇ ਕਰਜ਼ੇ ਮਾਫ ਕਰਨੇ, ਮਜ਼ਦੂਰਾਂ ਦੇ ਵੀ ਕਰਜ਼ੇ ਮਾਫ ਕਰਨੇ।
ਅੱਜ ਦੇਖਿਆ ਵੀ ਇਸ ਹੜਤਾਲ ਨਾਲ ਬੱਸਾਂ ਮਾਲਕਾਂ ਨੂੰ ਵੀ ਬਹੁਤ ਵੱਡਾ ਜਿਹੜਾ ਭਾਰ ਘਾਟਾ ਪੈਣਾ, ਉਸ ਨੂੰ ਲੈ ਕੇ ਕਿਵੇਂ ਦੇਖੋਗੇ?
ਉਹ ਅਸੀਂ ਹੁਣ ਝੱਲਾਂਗੇ, ਇਹਨਾਂ ਦੀ ਹਮਾਇਤ 'ਚ ਕੋਈ ਗੱਲ ਨਹੀਂ ਵੀ ਜਦੋਂ ਇਹਨਾਂ ਨੂੰ ਇੰਨਾ ਵੱਡਾ ਕਿਸਾਨਾਂ ਨੂੰ ਘਾਟਾ ਪੈ ਰਿਹਾ, ਮਜ਼ਦੂਰਾਂ ਨੂੰ ਘਾਟਾ ਪੈ ਰਿਹਾ, ਸਾਨੂੰ ਤਾਂ ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਣਾ, ਝੱਲਾਂਗੇ।
ਜੀ।
ਕਿਸਾਨਾਂ ਦੇ ਜਿਹੜੀਆਂ ਬਿਲਕੁਲ ਜਾਇਜ਼ ਮੰਗਾਂ ਨੇ, ਸੈਂਟਰ ਸਰਕਾਰ ਉਹਨਾਂ ਨੂੰ ਨਜ਼ਰਅੰਦਾਜ਼ ਕਰ ਰਹੀ ਆ। ਡੱਲੇਵਾਲ ਸਾਹਿਬ ਲੰਮੇ ਸਮੇਂ ਤੋਂ ਲਾ ਕੇ ਮਰਨ ਵਰਤ ਤੇ ਬੈਠੇ ਆ। ਉਹਨਾਂ ਦੀ ਸਿਹਤ ਆ ਜਿਹੜੀ ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ। ਜਾਂ ਤਾਂ ਬੀਜੇਪੀ ਸਰਕਾਰ ਵੇਟ ਕਰ ਰਹੀ ਆ ਕਿ ਡੱਲੇਵਾਲ ਸਾਹਿਬ ਚਲੇ ਜਾਣ ਦੁਨੀਆ ਤੋਂ, ਉਸ ਤੋਂ ਬਾਅਦ ਕੁਝ ਕਰਨਾ, ਕਿਉਂਕਿ ਇੱਥੇ ਦਾ ਇਤਿਹਾਸ ਇਹ ਰਿਹਾ ਜਦੋਂ ਇਨਸਾਨ ਇੱਥੋਂ ਚਲਾ ਜਾਂਦਾ, ਫਿਰ ਸਰਕਾਰਾਂ ਕੁਛ ਕਰਦੀਆਂ ਨੇ। ਮੈਂ ਆਪਣੇ ਵੱਲੋਂ, ਸਮੁੱਚੀ ਪਾਰਟੀ ਵੱਲੋਂ ਪੂਰਨ ਇਹਦੀ ਹਮਾਇਤ ਕਰਦੇ ਹਾਂ ਅਸੀਂ, ਕਿਉਂਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ। ਕਿਸਾਨਾਂ ਨੇ ਉਹ ਹਰੀ ਕ੍ਰਾਂਤੀ ਲਿਆਉਣ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਰੋਲ ਅਦਾ ਕਰਿਆ। ਜਦੋਂ ਸਾਨੂੰ ਅਨਾਜ ਬਾਹਰੋਂ ਮੰਗਵਾਉਣਾ ਪੈਂਦਾ ਸੀ ਝੋਲੀਆਂ ਅੱਕ ਕੇ, ਅੱਡ ਅੱਡ ਕੇ, ਤਾਂ ਅੱਜ ਪੰਜਾਬ ਦੇ ਕਿਸਾਨ ਨੇ ਜਿਹੜਾ ਅਨਾਜ ਪੈਦਾ ਕਰਕੇ ਇੱਥੇ ਦੇ ਭੰਡਾਰ ਭਰੇ ਪਏ ਆ, ਜਗ੍ਹਾ ਨਹੀਂ ਹੈਗੀ ਰੱਖਣ ਲਈ। ਇਸ ਲਈ ਕਿਸਾਨਾਂ ਦੀਆਂ ਜਾਇਜ਼ ਮੰਗਾਂ ਤੇ ਸੈਂਟਰ ਸਰਕਾਰ ਨੂੰ ਜਲਦੀ ਇਹਨਾਂ ਨੂੰ ਮੰਗ ਕੇ ਇਹ ਜਿਹੜਾ ਮਰਨ ਵਰਤ ਇਹਨੂੰ ਖਤਮ ਕਰਾਉਣਾ ਚਾਹੀਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।